ਇਹਦਾ ਤੇਰੀ ਲੰਗਰ ਵਾਲਾ ਕੰਮ ਹੋ ਗਿਆ, ਲਿਆ ਲਿਆ ਧਰੀ ਜਾਂਦੇ ਡੋਂਕਾ ਜਿਹਾ ਇੱਕ ਹੋਰ ਧਰਤਾ ਲਿਆ ਕੇ। ਵੀ ਆ ਕੱਪ ਆ ਹੈਗਾ ਪੰਜ ਸੌ ਦਾ ਬਾਈ। ਲਓ ਜੀ, ਪਹੁੰਚ ਗਏ ਫਾਈਨਲੀ Saputara. ਬ੍ਰੈਡ ਤੇ ਚਾਹ ਖਾਣ ਲੱਗਿਆ। ਆ ਹੈਗਾ ਚੌਂਕ ਮੇਨ Saputara ਦਾ, ਬਾਕੀ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ।
ના,
ਚਾਹ ਪਾਣੀ ਦੇਖੋ ਕਿੰਨੇ ਸਟਾਈਲ ਦੀ ਆ ਚਾਹ ਪਾਣੀ ਵਾਲੀ,
વીસ બે આપણે ત્રીસ મોકલી રહ્યો સંદેશભાઈ.
ਸਿੱਧਾ ਗਲਾਸ 'ਚ ਚਾਹ ਪੈਂਦੀ ਆ।
ઉભે રહેજે બટે, વીસ રૂપિયા.
ਚਾਹ ਪੀਂਦੇ ਆ ਹੁਣ ਇੱਥੇ, ਬ੍ਰੈਡ ਖਾ ਲਏ। ਇਹ ਆ ਮੇਨ Saputara ਦਾ ਚੌਂਕ, ਉਧਰੋਂ ਆਪਾਂ ਆਏ ਆ ਡੌਨ ਵੱਲ ਤੋਂ। ਮੇਨ ਹਿਲ ਸਟੇਸ਼ਨ ਆ ਇਹ ਇੱਥੇ ਦਾ, ਗੁਜਰਾਤ ਦਾ। ਤੇ ਅੱਜ ਰੂਮ ਰਾਮ ਕਾਹਤੇ ਨਹੀਂ ਮਿਲ ਰਿਹਾ, ਉਹਦਾ ਕਾਰਨ ਇਹ ਆ ਵੀ ਇੱਥੇ ਨਾ ਆਹ ਉਹਦੇ ਲਿਖਿਆ ਹੋਇਆ ਆਹ Saputara Monsoon Festival ਆ ਕੋਈ, ਉਹਦੇ ਕਰਕੇ ਗਹਿਮਾ ਗਹਿਮੀ ਬਹੁਤ ਆ। ਆ ਵੀ ਸਾਹਮਣੇ ਇੱਥੇ ਬਾਬੇ ਜੇ ਬੈਠੇ ਨੇ, ਚਿਮਨੀਆਂ ਜਿਹੇ ਵਜਾਉਣ ਲੱਗੇ ਹੋਏ ਨੇ, ਤੇ ਉਹਦੇ ਕਰਕੇ ਲੋਕ ਬਹੁਤ ਆਏ ਹੋਏ ਨੇ ਬੱਸਾਂ ਬੁੱਸਾਂ ਕਰਕੇ ਉਧਰੋਂ ਗੁਜਰਾਤ ਤੋਂ ਸਾਰੇ ਇੱਥੇ ਪਹੁੰਚੇ ਹੋਏ ਨੇ। ਹਿਲ ਸਟੇਸ਼ਨ ਫੈਸਟੀਵਲ ਆ, ਜਿਪ ਲਾਈਨ ਐਰਾ ਵਗੈਰਾ ਇੱਥੇ ਬਹੁਤ ਕੁਝ ਆ, ਜਿਵੇਂ ਆਪਣਾ ਕੁਫਰੀ ਆ ਉਹ ਟਾਈਪ ਦਾ ਹਿਲ ਸਟੇਸ਼ਨ ਹੈ ਗੁਜਰਾਤ ਦਾ Saputara. Maharashtra ਤੇ ਗੁਜਰਾਤ ਦੇ ਬਾਰਡਰ ਦੇ ਨੇੜੇ ਪੈ ਜਾਂਦਾ ਹੈ। ਬਾਕੀ ਦੇਖਦੇ ਹਾਂ ਇੱਥੇ ਕੀ ਕੀ ਆ, ਦਿਖਾਉਂਦੇ ਆ ਤੁਹਾਨੂੰ। ਚਾਹ ਪੀ ਲਈਏ, ਆ ਗਈ ਆਪਣੀ ਚਾਹ।
પહાડ તો નહીં ઉધર है ઉધર.
ਭੰਗੜਾ ਪਾ ਦੇ ਹੁਣ ਨਾਲ। ਫੋਟੋ ਖਿਚਾਉਣ ਦੇ ਸਾਰੇ ਜੁਗਾੜ ਆ, ਸਾਈਕਲ ਤਿਆਰ ਕੀਤੇ ਨੇ ਫੋਟੋ ਖਿਚਾਉਣ ਨੂੰ। ਇੱਧਰ ਘੋੜੇ ਖੜੇ ਨੇ, ਤੀਰ ਅੰਦਾਜ਼ੀ ਤੇ ਆਹ ਗੇਮਾਂ ਗੂਮਾਂ ਇੱਧਰ, ਉੱਪਰੋਂ ਫਿਰ ਨਿਆਣਿਆਂ ਦੀਆਂ ਖੇਡਾਂ, ਇਹ ਸਾਰਾ ਮਾਹੌਲ ਆ ਇੱਥੇ। ਇੱਧਰ ਬੱਚਾ ਖੇਡ ਰਿਹਾ ਹੈ, ਆਹੀ ਕੁਛ ਆ। ਫੋਟੋਗ੍ਰਾਫੀ ਜਿਵੇਂ ਆਪਣੇ ਹੁੰਦੀ ਆ ਸ਼ਿਮਲੇ ਸ਼ੁਮਲੇ, ਤੇ ਗੱਡੀ ਉਹ ਗੱਡੀ ਖੜੀ ਆ ਸਾਰੇ ਕਿਤੇ। ਇਹ ਮੇਨ ਵਿਊ ਪੁਆਇੰਟ ਆ ਗਿਆ ਇਹਨੂੰ ਕਹਿੰਦੇ ਆ। ਉਹ ਸਾਹਮਣੇ ਉਹ ਵੀ ਬੱਚਿਆਂ ਵਾਲਾ ਸਿਸਟਮ ਬਣਾਇਆ ਹੋਇਆ ਸਾਰਾ, ਉਹੀ ਜੁਗਾੜ ਆ।
ਆ ਗੱਡੀਆਂ ਭਜਾਈ ਫਿਰਦੇ ਨੇ ਚੱਕੜ 'ਚ। ਬਾਕੀ ਖਾਣ ਪੀਣ ਦੀਆਂ ਦੁਕਾਨਾਂ ਨੇ ਇੱਥੇ। ਅਜਿਹੀ ਆ ਮਾਹੌਲ। ਲਓ ਜੀ, ਇਹ ਆ Saputara ਤੋਂ ਨਜ਼ਾਰੇ। ਗੱਡੀਆਂ ਗੱਡੀਆਂ ਖੜੀਆਂ ਨੇ ਤੇ ਆ ਉੱਪਰ ਵਿਊ ਪੁਆਇੰਟ ਜਿਹਾ ਇੱਕ। ਬੇਸਿਕਲੀ ਚੀਜ਼ ਕੀ ਆ, ਜਿਵੇਂ ਕੁਫਰੀ ਦਾ ਮਾਹੌਲ ਆ ਉਹੀ ਮਾਹੌਲ ਇੱਥੇ ਆ ਬਈ। ਪਿਕਨਿਕ ਸਪੌਟ ਆ ਇੱਕ ਇਹ ਗੁਜਰਾਤ ਦਾ। ਗੁਜਰਾਤ 'ਚ ਹਿਲ ਸਟੇਸ਼ਨ ਘੱਟ ਨੇ, ਜਿਵੇਂ ਉਧਰ ਮਾਊਂਟ ਆਬੂ ਆ ਜਾਂ ਇੱਧਰ ਫਿਰ ਇਹ Saputara ਹੈ, ਉਹਦੇ ਕਰਕੇ ਫਿਰ ਇੱਥੇ ਟੂਰਿਸਟ ਜ਼ਿਆਦਾ ਹੈ। ਤੇ ਇੱਕ ਇਹ ਵੀ ਆ ਕਿ ਇੱਥੇ ਮੌਨਸੂਨ ਫੈਸਟੀਵਲ ਆ, ਛੁੱਟੀਆਂ ਦੋ ਤਿੰਨ ਇਕੱਠੀਆਂ ਹੁੰਦੀਆਂ ਨੇ, ਠੀਕ ਹੈ ਨਾ, ਤਿੰਨ ਛੁੱਟੀਆਂ ਇਕੱਠੀਆਂ ਆ ਗਈਆਂ ਇਹ, ਤਾਂ ਕਰਕੇ ਪੰਦਰਾਂ ਅਗਸਤ ਵਾਲੀ ਕਰਕੇ ਇਹ ਮਾਹੌਲ ਆ ਜਿਹੜਾ ਉਰੇ ਜ਼ਿਆਦਾ ਗਹਿਮਾ ਗਹਿਮੀ ਵਾਲਾ। ਉਹ ਵੀ ਆਹ ਹੈਗੀ ਆ ਲੇਕ, ਇੱਥੇ ਆ ਖੇਡਾਂ ਖੁੱਡਾਂ ਜਿਹੜੀਆਂ ਹੁੰਦੀਆਂ ਨੇ ਉਹ ਪਰਲੇ ਪਾਸੇ ਵੀ ਲੇਕ ਲੇਕ ਚੱਲ ਰਹੀ ਆ। ਤੇ ਇੱਥੇ ਲਿਖਿਆ ਹੋਇਆ ਆਈ ਲਵ Saputara, ਜਿਹੜਾ ਕਿ ਅੱਜ ਕੱਲ੍ਹ ਟਰੈਂਡ ਚੱਲ ਗਿਆ, ਸਾਰੇ ਕਿਤੇ ਲਿਖਦੇ ਨੇ, ਉਹ ਇੱਥੇ ਲਿਖਿਆ ਹੋਇਆ। ਤੇ ਆਹ ਲੇਕ ਉੱਧਰ ਵੀ, ਉੱਧਰੋਂ ਆਪਾਂ ਆਏ ਇੱਧਰ ਪੀਪਣੀਆਂ ਜਿਹੀ ਵੱਜਦੀਆਂ ਸੀਗੀਆਂ, ਪਰਲੇ ਪਾਸੇ ਚੌਂਕ ਆ ਉਹ, ਉੱਧਰ ਵੀ ਬੋਟ ਵਗੈਰਾ ਚੱਲ ਰਹੀਆਂ ਨੇ। ਲਓ ਜੀ, ਇੱਥੇ ਚੱਲ ਰਿਹਾ Saputara Monsoon Festival. ਇਹ ਆਪਾਂ ਫੈਸਟੀਵਲ ਆ ਜਿਹੜਾ, ਉਹ ਵੀ ਦੇਖਦੇ ਆ ਅੰਦਰ ਕੀ ਚੱਲਦਾ ਹੈ। ਹੁਣ ਅੰਦਰ ਜਾਵਾਂਗੇ ਦੇਖਦੇ। ਸਜਾਇਆ ਬੜਾ ਸੋਹਣਾ ਹੋਇਆ, ਹਲੇ ਸਟਾਰਟ ਹੋਣਾ ਫੈਸਟੀਵਲ। ਲੱਭਦੇ ਆ ਇੱਥੇ ਆ ਬੰਦੇ ਨੂੰ ਕਿਹਾ ਹੁਣ, ਇਹ ਕਹਿੰਦਾ ਦਿਖਾਉਣਾ, ਕਹਿੰਦਾ ਰੂਮ। ਚਲੋ ਆਹ ਏਰੀਆ ਨਾਲ ਤਾਂ ਦੇਖਿਆ ਨਹੀਂ ਹੈਗਾ। ਕਿੱਥੇ ਕੁ ਲੈ ਚੱਲਿਆ ਪ੍ਰਧਾਨ? ਲਾਊ ਟਿਕਾਣੇ ਕਿਤੇ ਖੰਡਰਾਂ 'ਚ ਲੈ ਕੇ ਜਾਊ। ਜੰਗਲ 'ਚ ਨੂੰ ਉਤਾਰ ਲਿਆ ਨੇ। ਓਏ ਹੋਏ, ਉਹ ਜਿੱਥੇ ਗਏ ਤੇ ਉਹ ਕਮਰਾ ਦਾ ਸੌ ਸੌ ਸੀਗਾ, ਪਰ ਘਟਿਆ ਨਹੀਂ। ਅੰਕਲ ਕਹਿੰਦਾ ਪੰਦਰਾਂ ਸੌ ਰੁਪਏ ਲੈਣਾ ਹੈ, ਚਾਹੇ ਪੰਜ ਬੰਦੇ ਪੈ ਜਾਓ, ਚਾਹੇ ਚਾਰ ਪੈ ਜਾਓ, ਚਾਹੇ ਕਹਿੰਦਾ ਦੋ ਪਾਓ, ਘਟਿਆ ਬਿਲਕੁਲ ਨਹੀਂ। ਕਹਿੰਦਾ ਦੋ ਬੰਦੇ ਹੋਰ ਲੱਭ ਲਿਆਓ, ਤੁਹਾਨੂੰ ਦਊਂਗਾ ਪੰਦਰਾਂ ਸੌ 'ਚ। ਹੁਣ ਫਿਰ ਹੋਰ ਜਗ੍ਹਾ ਦੇਖਣ ਆਇਆ। ਹਾਂ, ਇੱਕ ਛਦਾਮਣ ਬੰਗਲੋ ਹੋਮ ਸਟੇ, ਇਹਨੂੰ ਪੁੱਛਦੇ ਆ ਕਿੰਨੇ ਦਾ ਕਹਿੰਦਾ ਉਹ ਫਿਰ, ਕਿਉਂਕਿ ਏਸੀ ਵੀ ਹੈ ਨਹੀਂ ਸੀ, ਹੈ ਏਸੀ ਠੀਕ ਠੀਕ ਹੈ। ਚਲੋ ਦੇਖਦੇ ਹਾਂ ਜਿੱਧਰ ਕਿਤੇ ਮਿਲ ਗਿਆ, ਨਹੀਂ ਫਿਰ ਲੈਣਾ ਤਾਂ ਉਹ ਵੀ ਪੈਣਾ ਹੀ ਆ।
ਹੋਰ ਇੱਥੇ ਸਟੇ ਮਹਿੰਗੀ ਬਹੁਤ ਆ। ਲੱਭਦੇ ਆ, ਦੇਖਦੇ ਆ ਕੀ ਬਣਦਾ। ਉਹ ਵੀ ਗੱਲ ਉੱਥੇ ਵੀ ਨਹੀਂ ਬਣੀ, ਉਹ ਗੈਸਟ ਹਾਊਸ ਵਾਲੇ ਵੀ ਕਹਿੰਦੇ ਅਸੀਂ ਫੈਮਿਲੀ ਨੂੰ ਦਿੰਦੇ ਆ ਪੂਰਾ ਰੂਮ। ਅੱਗੇ ਦੇਖਦੇ ਆ ਹੁਣ। ਪਿਆ ਪ੍ਰਧਾਨ, ਪ੍ਰਧਾਨ ਕਿਵੇਂ ਬਣੀ ਫਿਰ?
ਬਸ ਉਹੀ ਮਿਲ ਗਿਆ ਬਈ, ਦਿੰਦੇ ਹੀ ਨਹੀਂ ਇੱਥੇ ਇਕੱਲੇ ਬੰਦਿਆਂ ਨੂੰ ਦਿੰਦੇ ਹੀ ਨਹੀਂ, ਸੜੇ ਬੰਦਿਆਂ ਨੂੰ ਭੈਣੇ।
ਦੇਖ ਦੂ ਕੇ ਗੱਲ ਗੱਲ ਕੀ ਹੋ ਗਈ ਨਾ, ਅਸੀਂ ਸਾਰੇ ਆ ਰਹੇ ਆ ਵੀਡੀਓ, ਅਸੀਂ ਸਾਰੇ ਘੁੰਮ ਕੇ ਆ ਗਏ।
ਕੋਈ
ਉਹ ਕਹਿੰਦੇ ਵੀ ਛੜੇ ਛੜਾਕ ਬੰਦਿਆਂ ਨੂੰ ਕੋਈ ਕਮਰਾ ਨਹੀਂ ਹੈਗਾ, ਫੈਮਿਲੀ ਵਾਲਿਆਂ ਨੂੰ ਕਮਰਾ ਹੈ। ਤੇ ਫਿਰ ਅਸੀਂ ਗੇੜੇ ਗੂੜੇ ਦੇ ਕੇ ਵਾਪਸ ਇੱਥੇ ਹੀ ਆ ਗਏ ਵੀ ਚੱਲ ਪੰਦਰਾਂ ਸੌ ਚ ਕੋਈ ਗੱਲ ਨਹੀਂ, ਖਰਚ ਲੈਣੇ ਅੱਜ।
ਵਧੀਆ, ਠੀਕ ਹੈ,
ਉਹ ਰੂਮ ਵਧੀਆ ਹੈ, ਠੀਕ ਆ ਠੀਕ ਆ, ਪਰ ਕਿਉਂਕਿ ਅੰਕਲ ਕਹਿੰਦਾ ਵੀ ਚਾਹੇ ਤਿੰਨ ਪੈ ਜਾਓ ਚਾਹੇ ਪੰਜ ਪੈ ਜਾਓ, ਰੂਮ ਪੰਦਰਾਂ ਸੌ ਦਾ ਹੀ ਦੇਣਾ।
ਠੀਕ।
ਹੁਣ ਘੁੰਮਾਂਗੇ, ਜੇ ਕੋਈ ਇੱਥੇ ਮਿਲ ਗਿਆ ਚੱਕ ਲਿਆਵਾਂਗੇ ਕੋਈ ਬੰਦਾ।
ਦੋ ਲੈ ਆਵਾਂਗੇ। ਉਹ ਕਹਿੰਦਾ ਚਾਰ ਕਰ ਲਓ ਬੰਦੇ, ਕਹਿੰਦਾ ਤਾਂ ਵੀ ਪੰਦਰਾਂ ਸੌ ਹੀ।
ਬਾਕੀ ਸ਼ਾਮ ਨੂੰ ਫੈਸਟੀਵਲ ਆ, ਗੜਬਾ ਗੁੜਬਾ ਉੱਥੇ ਹੋਣਾ ਹੈ, ਦੇਖਦੇ ਆ ਕੀ ਬਣਦਾ ਹੈ, ਨਜ਼ਾਰੇ ਦਿਖਾਵਾਂਗੇ ਤੁਹਾਨੂੰ।
ਤੇ
ਜੁੜੇ ਰਹੋ ਵੀਡੀਓ ਦੇ ਨਾਲ, ਲਾਈਕ ਕਰ ਦਿਓ ਆਪਣੇ ਵੀਡੀਓ ਨੂੰ, ਜ਼ਬਰਦਸਤ ਹੋਣੇ ਵਾਲੀ ਆ। ਲਓ ਮਿੱਤਰੋ ਪਿਆਰਿਓ, ਰੂਮ ਤੇ ਵਿੱਚ ਚਲੇ ਗਏ ਸੀ, ਬੈਗ ਬੂਗ ਰੱਖਤੇ, ਥੋੜਾ ਜਿਹਾ ਰੈਸਟ ਕੀਤੀ ਤੇ ਹੁਣ ਫਿਰ
ਦੋ ਲੈ ਲਈਏ ਕਿ
ਦੋ ਲੈ ਲਾ। ਕਿਤਨੇ ਕੀ ਹੈ? ਤੀਸ ਕੀ ਹੈ ਇੱਕ? ਇੱਕ ਲੈ ਲਾ ਫਿਰ, ਅੱਧੀ ਅੱਧੀ ਖਾ ਲੈਂਦੇ,
ਇੱਕ ਦੇ ਦੋ।
ਇੰਨੀ ਖਾਧੀ ਨਹੀਂ ਜਾਣੀ। ਤੇ ਕੀ ਹਾਲ ਹੈ?
ਬੜੀ ਵਾਲੀ ਦੇ ਦੋ।
ਹੁਣ ਫਿਰ ਘੁੰਮਦੇ ਆ, ਗੇੜੇ ਗੂੜੇ ਕੱਢਦੇ ਆ ਇੱਥੇ। ਕਹਾਂ ਸੇ ਆਏ? बिहार से? कमाल है यार। एम एच नंबर, यहीं रहते हो? ठीक है,
मेरा आया बहुत सारे।
सही है सही है सही है। क्या करते, काम करते यहाँ पे?
ਵੇਚਦੇ ਆ
सही है, बढ़िया, ਸਹੀ ਆ।
ਬਾਈ। ਇੱਕ ਤੱਲੀ ਦੇਖਦੇ ਆ, ਚੱਲ
ਮੁੰਡੇ ਬਿਹਾਰ ਦੇ ਨੇ। YouTube
ਘੁੰਮਦੇ ਆ ਆਪਾਂ ਤੇ ਵਧੀਆ ਬਿਹਾਰੀ ਬਾਈ ਨੇ।
ਇਹ ਮੁੰਡੇ ਮਿਲੇ ਨੇ ਬਿਹਾਰ ਦੇ, ਇੱਥੇ ਇੱਥੇ ਕੰਮ ਕਾਰ ਕਰਦੇ ਨੇ ਕੋਈ। ਸਹੀ ਹੈ। ਛੱਲੀ ਲਈ ਆ ਤੇ ਖਾਣ ਨੂੰ ਟੇਸਟੀ ਬੜੀ ਆ, ਉਬਾਲੀ ਹੋਈ। ਇੱਧਰ ਆ ਲੇਕ, ਹੁਣ ਲਾਉਂਦੇ ਆ ਗੇੜਾ Saputara ਦਾ। ਲਓ ਜੀ, ਚੱਲੇ ਫਿਰ ਆਪਾਂ ਫੇਰ ਹੁਣ ਜਿਹੜਾ ਫੰਕਸ਼ਨ ਦਾ, ਇਵੈਂਟ ਦਾ ਮੇਨ ਜਗ੍ਹਾ ਹੈ ਉੱਥੇ ਤੇ Saputara Monsoon Festival ਆ ਲਿਖਿਆ ਇੱਥੇ। ਅਗਲਾ ਗੈਲਰੀਆਂ ਨੇ, Saputara Monsoon Festival art gallery and cultural pavilion. ਇੱਧਰ ਅੱਗੇ ਬਾਕੀ ਇਵੈਂਟ ਦਾ ਰਸਤਾ, ਫਸਟ ਏਡ ਕਾਊਂਟਰ ਲੱਗਿਆ ਤੇ ਹੋਰ ਖਾਣੇ ਪੀਣੇ ਦੀਆਂ ਸਟਾਲਾਂ ਉਹ ਸਾਰੀਆਂ ਲੱਗੀਆਂ ਹੋਈਆਂ ਨੇ। ਅੰਦਰ ਚੱਲਦੇ ਆ, ਪਹਿਲਾਂ ਬਾਹਰ ਦੇਖਦੇ ਆ। Art and cultural pavilion, ਵਾਹ, Saputara ਦੀਆਂ ਫੋਟੋਆਂ ਲੱਗੀਆਂ ਤੇ ਬਾਕੀ ਜਿਹੜਾ ਇੱਧਰਲਾ ਆਰਟ ਆ ਉਹ ਦਿਖਾਇਆ ਗਿਆ ਇੱਥੇ।
ਖਾਣ ਲੱਗ ਕੁਛ ਦਿਖਾਉਂਦਾ ਹੈ ਉਹ।
ਤੇ ਇੱਧਰ ਗੁਜਰਾਤ ਦੇ ਜਿਹੜੇ ਘੁੰਮਣ ਫਿਰਨ ਵਾਲੇ ਇਲਾਕੇ ਨੇ, ਉਹਨਾਂ ਸਾਰਿਆਂ ਦੇ ਇੱਥੇ ਲਾਏ ਹੋਏ ਨੇ ਪੋਸਟਰ। ਮਤਲਬ ਜੋ ਜੋ ਗੁਜਰਾਤ ਵਿੱਚ ਆਪਾਂ ਘੁੰਮ ਸਕਦੇ ਹਾਂ, Gujrat tourism ਵਾਲਿਆਂ ਨੇ ਉਹ ਸਾਰਾ ਇੱਥੇ ਦਿਖਾਇਆ ਹੋਇਆ। ਤੇ ਇੱਧਰ ਲਾਈ ਹੋਈ ਹੈ ਸਕਰੀਨ ਵੀ ਆਰ ਆ, ਵੀ ਆਰ ਨਾਲ ਮੈਨੂੰ ਲੱਗਦਾ ਆਪਾਂ ਦੇਖ ਸਕਦੇ ਹਾਂ। ਇੱਧਰ ਪ੍ਰਧਾਨ ਦੇਖਣ ਲੱਗਿਆ ਹੁਣ ਵੀ ਆਰ ਲਾ ਕੇ। ਦੇਖਦੇ ਹਾਂ ਆਪਾਂ ਵੀ ਲਾ ਕੇ ਹੁਣ ਕੀ ਦੇਖਦਾ। ਕੈਸੇ ਲਗਾਓਗੇ ਇਸਕੋ? ਹਾਂ, ਐਸੇ। ਉੱਧਰ ਸੀਗਾ ਇਵੈਂਟ ਚੱਲਦਾ ਤੇ ਦੂਜੇ ਪਾਸੇ ਇੱਧਰ ਹੈਗਾ ਸਾਰਸ ਮੇਲਾ। ਇਹ Gujrat tourism ਦਾ ਹੈ ਸਾਰਾ ਹੀ ਜਿਹੜਾ ਪ੍ਰੋਗਰਾਮ ਆ। ਤੇ ਸਾਰਸ ਮੇਲਾ ਮਤਲਬ ਉਹ ਹੋ ਗਿਆ ਜਿੱਥੇ ਸਮਾਨ ਸਮੂਨ ਐਰਾ ਵਗੈਰਾ ਮਿਲਦਾ, ਉਹ ਆ ਇਹ। ਇਹ ਹੋ ਗਿਆ ਸਾਰਸ ਮੇਲਾ, ਸਜਾਇਆ ਪਿਆ ਸ਼ਾਨਦਾਰ।
ਮਹਿੰਗਾ ਬਈ ਕੰਮ, ਜਿਹੜੇ ਉੱਤੇ ਆਪਾਂ ਨੂੰ ਅਲੋਰਾ ਪੰਜਾਹ ਦੇ ਦਿੰਦਾ ਸੀਗਾ ਉਹ ਇੱਥੇ ਸਾਢੇ ਤਿੰਨ ਸੌ ਦਾ।
ਹੂੰ ਉਹਦਾ ਪਰ ਵੀ ਆ ਕੱਪ ਆ ਹੈਗਾ ਪੰਜ ਸੌ ਦਾ, ਪੰਜ ਸੌ ਤੇ ਨਾ ਤਿੰਨ ਸੌ ਦਾ, ਤਿੰਨ ਸੌ ਦਾ।
ਮਹਿੰਗਾ ਕੰਮ ਆ ਸੇਵਕਾ,
ਤੇ ਆ ਹੈਗਾ ਪੰਜ ਸੌ ਦਾ। ਕਿਵੇਂ ਆ ਕੰਮ ਫਿਰ ਪ੍ਰਧਾਨ?
ਮਹਿੰਗਾ ਮਹਿੰਗਾ। ਮੈਂ ਵੀ ਇੱਕ ਮੈਂ ਉਹ ਲੈਂਦਾ ਸੀ ਜਿਹੜਾ ਉੱਧਰ ਪਿਆ, ਮੈਂ ਬੀਅਰ ਬੂਰ ਪਾਉਣ ਵਾਸਤੇ ਪੀਣ ਨੂੰ, ਅੱਠ ਅੱਠ ਸੌ ਦਾ।
ਵਾ ਅੱਛਾ, ਹਾਂ, ਆ ਵਾਈਨ ਗਲਾਸ ਆ, ਇਹ ਵੀ ਮਹਿੰਗਾ ਬਹੁਤ ਆ, ਛੇ ਸੌ ਚਾਲੀ। ਹੈ ਸੋਹਣੇ ਬਣਾਏ ਹੋਏ ਨੇ ਪਰ ਮਹਿੰਗੇ ਬਹੁਤ ਨੇ। ਹੈ ਸੋਹਣੀਆਂ ਚੀਜ਼ਾਂ।
ਆਹ ਤਾਂ ਹਜ਼ਾਰਾਂ ਚ ਹੋਊ।
ਹੂੰ ਸ਼ਾਮ ਦੇ ਟਾਈਮ ਲੇਕ ਦਾ ਬਹੁਤ ਹੀ ਖੂਬਸੂਰਤ ਨਜ਼ਾਰਾ, ਕਿਸ਼ਤੀਆਂ ਕਿਸ਼ਤੀਆਂ ਫਿਰ ਰਹੀਆਂ ਨੇ, ਬਹੁਤ ਸੋਹਣਾ ਲੱਗ ਰਿਹਾ।
ਤੇ ਸਾਹਮਣੇ ਲਿਖਿਆ ਆਈ ਲਵ Saputara. ਲਓ ਮਿੱਤਰੋ, ਹੁਣ ਆਪਾਂ ਨੂੰ ਹੋਟਲ ਲੱਭ ਗਿਆ ਉਹ ਜਿੱਥੇ ਕਹਿੰਦੇ ਸੀ ਸਪੈਸ਼ਲ ਥਾਲੀ ਮਿਲਦੀ ਆ ਗੁਜਰਾਤ ਗੁਜਰਾਤੀ, ਉਹ ਖਾ। ਆਹ ਹੈਗਾ ਏ ਬਾਪਾ ਸੀਤਾਰਾਮ ਕਾਠੀਆਵਾੜੀ ਰੈਸਟੋਰੈਂਟ, ਇੱਥੇ ਕਹਿੰਦੇ ਮਿਲਦੀ ਆ ਥਾਲੀ। ਦੇਖਦੇ ਹਾਂ ਆਪਾਂ। ਸਵਾਗਤਮ। ਬੈਠਾ ਪ੍ਰਧਾਨ ਅੰਦਰ। ਲੱਭਿਆ ਕੁਛ?
ਡੇਢ ਸੌ ਦੀ ਥਾਲੀ ਆ ਕਹਿੰਦਾ,
ਕੀ ਬਣਿਆ?
ਅਨਲਿਮਟਿਡ ਆ ਕਹਿੰਦਾ, ਇੱਕ ਬੰਦਾ ਹੀ ਖਾਊਗਾ, ਖਾ ਜਿੰਨੀ ਮਰਜ਼ੀ ਲਓ ਕਹਿੰਦਾ।
ਗੱਲ ਹੁਣ ਇਹ ਹੋ ਗਈ, ਅਸੀਂ ਥਾਲੀ ਕਿਹਾ ਸੀ ਉਹਨੂੰ ਵੀ ਇੱਕ ਥਾਲੀ ਦੇ ਦੇ, ਡੇਢ ਸੌ ਰੁਪਏ ਦੀ ਇੱਕ ਥਾਲੀ ਆ ਗੁਜਰਾਤੀ ਥਾਲੀ। ਪਰ ਇਹ ਕਹਿੰਦੇ ਬਈ ਇੱਕ ਥਾਲੀ ਨਹੀਂ ਤੁਸੀਂ ਲੈ ਸਕਦੇ, ਖਾ ਜਿੰਨਾ ਮਰਜ਼ੀ ਲਓ, ਪਰ ਇੱਕ ਬੰਦੇ ਨੂੰ ਇੱਕ ਥਾਲੀ ਮਿਲਣੀ ਆ, ਦੋ ਬੰਦਿਆਂ ਨੂੰ ਮਿਲਣੀਆਂ ਦੋ ਥਾਲੀਆਂ, ਤੇ ਖਾ ਜਿੰਨਾ ਮਰਜ਼ੀ ਲਓ ਤੁਸੀਂ, ਇਹ ਸਿਸਟਮ ਆ ਜਿਹਨਾਂ ਦਾ। ਫਿਰ ਆਪਾਂ ਦੋ ਥਾਲੀਆਂ ਮੰਗਾ ਲਈਆਂ ਹੁਣ। ਬਾਪਾ ਸੀਤਾਰਾਮ ਕਾਠੀਆਵਾੜੀ ਰੈਸਟੋਰੈਂਟ, ਇੱਥੇ ਬੈਠੇ ਆ, ਦੇਖਦੇ ਹਾਂ ਹੁਣ ਕਿਹੋ ਜਿਹੀ ਆ। ਮੈਨਿਊ ਆ ਭਾਈ, ਦੇਖ ਲਓ ਤੁਸੀਂ ਜੇ ਕੋਈ ਸਮਝ ਆਉਂਦਾ ਗੁਜਰਾਤੀ 'ਚ, ਤੇ ਨਾਲ ਅੰਗਰੇਜ਼ੀ ਲਿਖਿਆ ਹੋਇਆ। ਲਓ ਵੀ ਸਮਾਨ ਆਉਣਾ ਸ਼ੁਰੂ ਹੋ ਗਿਆ, ਲੱਸੀ ਆ ਗਈ, ਪਾਪੜ ਆ ਗਏ ਤੇ ਪਿਆਜ਼ ਦੇਖੋ ਕੌਲਾ ਹੀ ਭਰ ਕੇ ਧਰਤਾ। ਤੇ ਇੱਧਰ ਦਾਲਾਂ ਸਬਜ਼ੀਆਂ ਵੀ।
ਹੂੰ
ਮੈਂ ਕਹਿੰਦਾ ਚੱਕ ਕੇ ਜਿੰਨਾ ਮਰਜ਼ੀ ਖਾਓ। ਆਹ ਪਤਾ ਨਹੀਂ ਕਾਹਦੀ ਕਾਹਦੀ ਦੇਖਦੇ ਹਾਂ। ਲੱਸੀ ਪੀ ਲਈਏ ਪਰ ਪਹਿਲਾਂ। ਇਹਦਾ ਤੇਰੀ ਲੰਗਰ ਵਾਲਾ ਕੰਮ ਹੋ ਗਿਆ, ਲਿਆ ਲਿਆ ਧਰੀ ਜਾਂਦੇ ਡੋਂਗਾ ਜਿਹਾ ਇੱਕ ਹੋਰ ਧਰਤਾ ਲਿਆ ਕੇ, ਖੁੱਲ੍ਹਾ ਹੀ ਕੰਮ ਚੱਲ ਰਿਹਾ ਬਈ। ਲੱਸੀ ਅਸੀਂ ਚੱਕਤੀ, ਦੇਖਦੇ ਹਾਂ ਬਾਕੀ।
उतना लेने का बिगड़ना नहीं चाहिए।
ਹਾਂ ਸਹੀ ਹੈ, Okay okay.
ਨਹੀਂ ਲੈਂਗੇ।
ਲਓ ਵੀ ਹੁਣ ਖਾਣ ਲੱਗੇ ਆ। ਪਤਾ ਨਹੀਂ ਇੱਧਰ ਆ ਕੋਫਤੇ ਲੱਗਦੇ ਨੇ ਤੇ ਆਹ ਹੈਗੇ ਆ ਪਕੌੜੀਆਂ ਪਾਈਆਂ ਹੋਈਆਂ ਵਿੱਚ ਟਮਾਟਰ ਆ, ਤੇ ਆਹ ਹੈਗਾ ਬਤਾਊਂ ਦਾ ਭੜਥਾ, ਤੇ ਇੱਧਰ ਆਹ ਕੀ ਹੈ? ਪਿਆਜ਼, ਇਹ ਵੀ ਪਿਆਜ਼ ਆ, ਸਾਬਤਾ ਹੀ ਪਿਆਜ਼ ਆ ਇਹ 'ਚ।
ਇਹ ਪਿਆਜ਼ ਆ, ਪਿਆਜ਼ ਸਾਬਤੇ ਬਣਾਉਂਦੇ ਆ ਇਹ, ਸਾਫ ਸਾਫ।
कान प्याज है,
प्याज है ये, क्या आलू?
ये आलू का लहसुन, ये बटाटा,
ये बटाटा, और ये क्या है?
ये भरा हुआ बैंगन,
बैंगन। और ये वाला है सेब था,
ये सेव टमाटर, सेव टमाटर, सेव,
ਸੇਬ ਟਮਾਟਰ,
सेब टमाटर। ठीक है ठीक है।
ये दम आलू है, आलू का दम आलू, हाँ हाँ पूरा
ये ये भी आलू है, ये पूरा आलू का पीस है।
ਦਮ ਆਲੂ
ठीक है, ये दम आलू का।
दम आलू,
चलो देखते हैं, ट्राई करते हैं। ओके
ਪਹਿਲੀ।
मजा आएगा।
ਚਲੋ ਵੀ ਖਾਂਦੇ ਹਾਂ, ਹੁਣ ਦੇਖਦੇ ਹਾਂ ਕਿੱਦਾਂ ਦਾ ਹੈ। ਮੋਸਟਲੀ ਕੀ ਆ, ਬਾਹਲੀਆਂ ਚੀਜ਼ਾਂ 'ਚ ਆਲੂ ਆ, ਜਿਵੇਂ ਆ ਵੀ ਆਲੂ ਆ, ਆ ਵੀ ਆਲੂ ਆ, ਤੇ ਮੋਸਟਲੀ ਬਾਹਲੀਆਂ ਚੀਜ਼ਾਂ 'ਚ ਆਲੂ ਪਾਇਆ ਹੋਇਆ, ਤੇ ਇਹ 'ਚ ਜ਼ਿਆਦਾ ਪਿਆਜ਼ ਆ। ਬਾਕੀ ਊਂ ਟੇਸਟੀ ਆ। ਅਜੇ ਵੀ ਖਾ ਰਹੇ ਨਹੀਂ ਸਮਾਨ, ਰੋਟੀ ਚੱਲ ਰਹੀ ਆ। ਤੇ ਬਾਈ ਹੋਰ ਸਮਾਨ ਲੈ ਆਇਆ ਇੱਕ ਤਾਂ ਇਹ ਇਹ ਖਿਚੜੀ, ਖਿਚੜੀ, ਇਹ ਕੜੀ, ਇਹ ਕੜੀ, ਇੱਧਰ ਆ ਕੜੀ। ਸਮਾਨ ਹਾਲੇ ਸਾਡੇ ਕੋਲ ਆਹੀ ਨਹੀਂ ਮੁੱਕਿਆ, ਸਮਾਨ ਬਹੁਤ ਆ, ਵਾਧੂ ਸਮਾਨ ਆ। ਚਲੋ ਖਿਚੜੀ ਪਾ ਦੀ ਆਪਾਂ ਨੇ, ਕੜੀ ਪਾਉਂਦੇ ਆ, ਦੇਖਦੇ ਆ ਕਿੱਦਾਂ ਦੀ ਆ। ਜੀ ਡਾਲਨਾ ਇਸਮੇਂ ਥੋੜਾ ਡਾਲਨਾ।
ਥੋੜਾ ਬਸ ਬਸ ਬਸ, thank you. ਇਹਨੂੰ ਦੇਖਦੇ ਹਾਂ ਹੁਣ।
अभी नहीं, थोड़ी मैं खुद थोड़ी सी डाल
ਇਹ ਕੜੀ ਆ,
बस।
ਆ ਜਿਹੜੀ ਬਣਾਈ ਹੈ ਨਾ ਕੜੀ, ਇਹ ਕੱਲ ਇਹਦੇ 'ਚ ਬੇਸਣ ਨਹੀਂ ਪਾਇਆ ਹੋਇਆ, ਇਹ ਕੱਲੀ ਬਣਾਈ ਹੋਈ ਆ ਲੱਸੀ ਦੀ, ਕੱਲੀ ਲੱਸੀ ਆ ਤੇ ਵਿੱਚ ਇਹਦੇ ਪਾਈ ਹੋਈ ਆ ਸ਼ੱਕਰ। ਟੇਸਟੀ ਆ, ਵਧੀਆ। ਜਿਹੜੀ ਕੜੀ ਖਿਚੜੀ ਆਈ ਆ ਨਾ, ਇਹਨੂੰ ਕੜੀ ਨੂੰ ਜਿਹੜੀ ਆਹ ਕੜੀ ਆਹ ਸੱਚ ਖਿਚੜੀ ਆਹ ਖਿਚੜੀ ਨੂੰ ਕੜੀ ਦੇ ਵਿੱਚ ਮਿਕਸ ਕਰਕੇ ਇੱਦਾਂ ਖਾਣਾ, ਇਹ ਟੇਸਟ ਆਉਂਦਾ। ਹੂੰ ਵਧੀਆ ਟੇਸਟ ਆ। ਇਹਦਾ ਭਾਂਡੇ ਹੀ ਐਡੇ ਐਡੇ ਲਿਆ ਕੇ ਧਰ ਦਿੰਦੇ ਨੇ, ਊਂ ਹੀ ਥਕਾ ਦਿੰਦੇ ਨੇ।
हम्म।
ਦੇਖ ਕੇ ਡਰ ਲੱਗਦਾ ਇੰਨਾ ਕੌਣ ਖਾਊਗਾ। ਸਾਤੋਂ ਤਿੰਨ ਤਿੰਨ ਰੋਟੀਆਂ ਮਸਾਂ ਖਾਧੀਆਂ ਗਈਆਂ ਨੇ। ਸਮਾਨ ਅਸੀਂ ਇੱਕ ਵਾਰੇ ਪਾਈ ਹੈ ਕੜਛੀ, ਮੁੜ ਕੇ ਪਾਉਣ ਨੂੰ ਜੀ ਨਹੀਂ ਕਰਿਆ। ਸਮਾਨ ਵੈਸੇ ਟੇਸਟੀ ਆ, ਵੈਸੇ ਹੀ ਦੇਖ ਕੇ ਢਿੱਡ ਭਰ ਜਾਂਦਾ। ਇੱਕ ਵਾਰੀ ਲੱਡੂ ਲਿਆ, ਹੁਣ ਇਹ ਵੀ ਦੇਖਦੇ ਆ ਕਿੱਦਾਂ ਦਾ।
ਚੂਰਮਾ, ਚੂਰੀ ਹੈ, ਚੂਰੀ ਹੈ।
ਹਾਂ, ਮਿੱਠਾ ਵੀ ਚੈੱਕ ਕਰ ਲਈਏ, ਸਹੀ ਹੈ ਨਾ?
ਦੇਖ ਲੈ ਅੱਧਾ ਕੁ।
ਲਓ ਮਿੱਤਰੋ, ਰੋਟੀ ਆਪਾਂ ਨੇ ਖਾ ਲਈ। ਕਿਵੇਂ ਲੱਗੀ ਪ੍ਰਧਾਨ ਰੋਟੀ?
ਨਜ਼ਾਰਾ ਆ ਗਿਆ।
ਵਧੀਆ ਸੀ ਨਾ?
ਪੂਰੀ ਪੂਰੀ।
ਹਾਂ, ਮਹਾਰਾਸ਼ਟਰ ਤੋਂ ਬਾਅਦ ਜਾਣੀ ਕਿ ਅੱਜ ਇੱਥੇ ਰੋਟੀ ਖਾਧੀ ਆ ਤਾਂ ਵਧੀਆ ਸੀ। ਮਤਲਬ ਇਹਦੇ ਮਸਾਲਾ ਮਿਰਚਾਂ ਘੱਟ ਖਾਂ ਪਾਉਂਦੇ ਨੇ, ਉਧਰ ਅਸੀਂ ਮਿਰਚਾਂ ਤੋਂ ਬੜਾ ਕਿ ਮਿਰਚ ਬਹੁਤ ਪਾਉਂਦੇ ਨੇ। ਵਧੀਆ ਰਿਹਾ ਟੇਸਟ। ਤੇ ਹੁਣ ਗੱਲ ਇਹ ਆ ਵੀ ਬਾਹਰ ਪੈ ਰਿਹਾ ਮੀਂਹ, ਇੱਥੇ ਖੜੇ ਆ, ਜਾਣਾ ਆਪਾਂ ਨੇ ਫੇਰ ਉੱਥੇ ਜਿੱਥੇ ਟੈਂਟ ਲੱਗਿਆ ਹੋਇਆ ਫੈਸਟੀਵਲ ਵਾਲੀ ਜਗ੍ਹਾ ਏ, ਦੇਖਦੇ ਆ ਉੱਥੇ ਵੀ ਕੀ ਪ੍ਰੋਗਰਾਮ ਆ। ਹੁਣ ਮੀਂਹ ਮਾੜਾ ਜਿਹਾ ਘੱਟ ਜਾਵੇ ਫਿਰ ਤੁਰਦੇ ਆ। ਲਓ ਜੀ, ਹੁਣ ਦਿਨ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਰਾਤ ਦਾ ਨਜ਼ਾਰਾ Saputara ਫੈਸਟੀਵਲ ਦਾ। ਸੋਹਣਾ ਲੱਗ ਰਿਹਾ ਸਜਾਵਟ, ਯਾਨੀ ਕਿ Gujrat tourism ਵਾਲਿਆਂ ਦੀ ਇਹ ਗੱਲ ਮੰਨਣੀ ਪੈਣੀ ਆ ਵੀ ਬਾਹਲਾ ਉਹ ਕਰਿਆ ਹੋਇਆ ਖਰਚਾ ਤੇ ਪ੍ਰੈਜੈਂਟੇਸ਼ਨ ਆ ਜਿਹੜੀ ਉਹ ਬਹੁਤ ਵਧੀਆ, ਟੂਰਿਜ਼ਮ ਨੂੰ ਪ੍ਰਮੋਟ ਕਰਨ ਲਈ ਬਹੁਤ ਵਧੀਆ ਸਿਸਟਮ ਕਰਿਆ ਹੋਇਆ ਹੈ। ਆਹ ਦੇਖ ਲਓ, ਲਾਈਟਾਂ ਹੀ ਲਾਈਟਾਂ ਲਾ ਕੇ ਤੇ ਉਧਰ ਅੱਗੇ ਵੀ ਸਾਰੇ ਕਿਤੇ ਸਿਸਟਮ ਇੱਕ ਨੰਬਰੇ ਕਰਿਆ ਹੋਇਆ, ਅਟਰੈਕਟਿਵ ਮਤਲਬ। ਇਹ ਆ Saputara ਲੇਕ, ਰਾਤ ਦਾ ਨਜ਼ਾਰਾ Saputara ਲੇਕ ਦਾ ਬਹੁਤ ਸੋਹਣਾ ਲੱਗ ਰਿਹਾ। ਆਈ ਲਵ Saputara. ਤੇ ਉਧਰ ਮਿਊਜ਼ਿਕ ਆ ਜਿਹੜਾ ਚੱਲ ਰਿਹਾ ਹੈ, ਲੱਗਦਾ ਵੀ ਫੰਕਸ਼ਨ ਆ ਜਿਹੜਾ ਸ਼ੁਰੂ ਹੋ ਗਿਆ। ਚੱਲਦੇ ਹਾਂ ਹੁਣ ਉਧਰ ਨੂੰ। ਲਓ ਵੀ ਰਾਤ ਦਾ ਮਾਹੌਲ, ਹੁਣ ਖਾੜਾ ਮੱਗ ਗਿਆ ਮੈਨੂੰ ਲੱਗਦਾ ਮਿਊਜ਼ਿਕ ਵਾਲਾ, ਜਿਹੜਾ ਆਪਾਂ ਦੋ ਵਾਰ ਦੇਖ ਕੇ ਮੁੜ ਕੇ ਚੱਲਿਆ ਨਹੀਂ ਸੀ। ਹੁਣ ਦੇਖਦੇ ਆ ਕਿਵੇਂ ਆ। ਲੈ।
तेरा निशान हो के जुदा, कब मैं जुदा, तू है कहाँ मैं कहाँ, तेरी यादों में खोया रहता हूँ, मुझको डसती है तन्हाइयाँ। फिरता रहूँ दर बदर मिलता नहीं तेरा निशान।
खूबसूरती हो और फिटनेस हो तो कमाल का हो जाता था। एक बार जोरदार तालियां हो जाए Gujrat tourism एंड गुजरात सरकार के लिए।
રાધાનું રૂપ છે તો કાનુડાની પ્રીત છે, જગની રીતનું શું કામ? રાધાનું રૂપ છે તો કાનુડાની પ્રીત છે, આંખો મળીને જુએ કામ? ગોરી રાધાને કાળો કાન, ગરબે ઘૂમે ભૂલી બાન. આસમાની અધ ખુલ્લી બારીમાં બેસીને નિરખું છું તારણાનું રૂપ હું. પેલો સૂરજ ઉગ્યો ને આંખ છોડી, રાત વહેતી કરીને કોણ આવ્યું, રાત વહેતી કરીને કોણ આવ્યું? લીંદડીને દ્વાર છોકરા તારા, ઓરે છબીલા તારા, ઓરે રંગીલા તારા, રંગ વેરું જુએ તારી વાત રંગલો.
मातरम, वंदे मातरम, वंदे मातरम, वंदे मातरम, वंदे मातरम। अखियों की नींद मैंने फूकों से उड़ा दी, नीले तारे से मैंने उंगली जलाई है। आजा आजा जिंदे शामी आने के तले, आजा जरी वाले नीले आसमान के तले। जय हो जय हो, One more time. जय हो, जय हो, जय हो, जय हो।
ਧੁੰਦ ਛਾਈ ਪਈ ਆ ਪੂਰੀ। ਇਹ ਨਜ਼ਾਰਾ ਹੈ Saputara ਦਾ ਰਾਤ ਦਾ। ਮੀਂਹ ਪੈ ਰਿਹਾ ਹਲਕਾ ਹਲਕਾ ਤੇ ਪੂਰੀ ਧੁੰਦ ਛਾਈ ਪਈ ਆ।
ਹਰ ਟਾਈਪ ਆ।
ਲਓ ਜੀ, ਪ੍ਰੋਗਰਾਮ ਹੋ ਗਿਆ ਸਮਾਪਤ। ਕਿਵੇਂ ਰਿਹਾ ਪ੍ਰਧਾਨ?
ਬਹੁਤ ਸੋਹਣਾ।
ਨਜ਼ਾਰਾ ਆਇਆ? ਵਧੀਆ ਆਇਆ ਨਜ਼ਾਰਾ ਪ੍ਰੋਗਰਾਮ 'ਚ ਪੂਰਾ, ਮਤਲਬ ਪੈਸਾ ਵਸੂਲ ਸੀਗਾ।
ਸਮਾਪਤ ਨਹੀਂ ਹੋਇਆ, ਆਪਾਂ ਤਾਂ
ਪੈਸਾ ਵਸੂਲ ਕੀ, ਪੈਸੇ ਤਾਂ ਲੱਗੇ ਨਹੀਂ, ਪਰ ਸਮਾਂ ਵਸੂਲ ਸੀਗਾ।
ਪੈਸੇ ਤਾਂ ਲੱਗੇ ਨਹੀਂ।
ਵਧੀਆ ਸੀ ਪ੍ਰੋਗਰਾਮ ਸਾਰਾ।
ਬਸ ਜਿਹੜਾ ਇੱਥੇ ਰਹਿਣ ਦਾ ਕਮਰੇ ਦਾ ਆਪਣਾ ਖਰਚਾ ਉਹ ਨਿਕਲ ਗਿਆ, ਐ ਸਮਝ ਲਾ ਉਹ ਵਸੂਲ ਹੋ ਗਿਆ।
ਸਹੀ ਗੱਲ ਆ, ਕਮਰੇ ਦਾ ਖਰਚਾ ਨਿਕਲ ਗਿਆ। ਤੇ ਗੱਲ ਇਹ ਆ ਵੀ ਵਧੀਆ ਸੀਗਾ ਸਾਰਾ ਪ੍ਰੋਗਰਾਮ, ਗਾਇਆ ਵੀ ਮੁੰਡਿਆਂ ਨੇ ਵਧੀਆ, ਆਵਾਜ਼ ਸੋਹਣੀ ਸੀਗੀ। ਤੇ ਬਾਅਦ ਚ ਫਿਰ ਗੜਬਾ ਵੀ ਕਰਿਆ ਆਪਾਂ ਨੇ। ਗਰਬਾ ਹੁੰਦਾ ਪਤਾ ਨਹੀਂ, ਗੜਬਾ, ਗਰਬਾ ਹੁੰਦਾ, ਗਰਬਾ ਗਰਬਾ ਵੀ ਕਰਿਆ ਤੇ ਵਧੀਆ ਰਿਹਾ ਸਾਰਾ ਪ੍ਰੋਗਰਾਮ।
ਗਰਬਾ ਗਰਬਾ
ਠੀਕ ਆ, ਫਿਰ ਅੱਜ ਦੀ ਕਰਦੇ ਆ ਸਮਾਪਤੀ ਵੀਡੀਓ ਦੀ। Saputara ਦਾ ਇਹ ਸਾਰਾ ਸੀਗਾ ਪ੍ਰੋਗਰਾਮ, ਬਹੁਤ ਵਧੀਆ ਫੈਸਟੀਵਲ ਸੀਗਾ। ਤੇ ਸਵੇਰੇ ਹੁਣ ਇੱਥੇ ਹੋਣੀ ਆ ਮੈਰਾਥਨ,
ਇੱਧਰ ਹੀ ਚੱਲੀਏ, ਇੱਧਰ ਨੇੜੇ ਆ। ਤੜਕੇ ਦੇਖਦੇ ਆਂ ਜੇ ਮੌਸਮ।
ਤੜਕੇ ਮੈਰਾਥਨ ਹੋਣੀ ਆ। ਸਾਡੀ ਕੋਸ਼ਿਸ਼ ਤਾਂ ਹੈਗੀ ਆ ਵੀ ਸਵੇਰੇ ਜਿਹੜੀ ਮੈਰਾਥਨ ਹੋਣੀ ਆ ਤੇ ਉਹ ਆਪਾਂ ਦੌੜੀਏ। ਛੇ ਵਜੇ ਆ, ਦੇਖਦੇ ਆ ਰਜਿਸਟ੍ਰੇਸ਼ਨ ਦਾ ਕੀ ਪ੍ਰੋਸੈਸ ਆ, ਫੇਰ ਦੇਖ ਕੇ ਦੌੜਾਂਗੇ ਉਹ ਵੀ ਆਪਾਂ। ਠੀਕ ਆ, ਅੱਜ ਲਈ ਫਿਰ ਗੁੱਡ ਨਾਈਟ।